ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅਮਨਦੀਪ ਸਿੰਘ ਫਰੋਮ Anhad Foundation Mohali ਅੱਜ ਤੁਹਾਡੇ ਸਾਰਿਆਂ ਨਾਲ ਬਹੁਤ ਵਧੀਆ ਇਨਫੋਰਮੇਸ਼ਨ ਸ਼ੇਅਰ ਕਰਨ ਜਾ ਰਹੇ ਹਾਂ। ਸੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ Anhad Foundation Mohali ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ ਉਹਨਾਂ ਸਾਰੇ ਬੱਚੇ ਬੱਚੀਆਂ ਦੇ ਲਈ, ਲੜਕੇ ਲੜਕੀਆਂ ਦੇ ਲਈ, ਜੋ ਇਸ ਵੇਲੇ ਬਾਰ੍ਹਵੀਂ ਦਾ ਪੇਪਰ ਖਤਮ ਕਰ ਚੁੱਕੇ ਨੇ ਤੇ ਅੱਗੇ Graduation ਦੇ ਲਈ, ਆਪਣੇ ਚੰਗੇ ਭਵਿੱਖ ਦੇ ਲਈ, ਚੰਗੇ ਕੋਰਸਸ ਦੇ ਲਈ ਐਡਮਿਸ਼ਨ ਸੀਕ ਕਰ ਰਹੇ ਨੇ। ਸੋ Anhad Foundation ਉਹਨਾਂ ਸਾਰਿਆਂ ਬੱਚਿਆਂ ਦੇ ਲਈ ਇੱਕ ਉਪਰਾਲਾ ਕਰਦਾ ਹੈਗਾ ਕਿ ਉਹਨਾਂ ਸਾਰੇ ਬੱਚਿਆਂ ਨੂੰ ਜਿੱਥੇ ਕੀ ਹੈ Graduation ਕਰਵਾਈ ਜਾਂਦੀ ਹੈ, ਜਿੱਥੇ ਕੀ ਹੈ ਚੰਡੀਗੜ੍ਹ ਦੇ ਗਵਰਨਮੈਂਟ ਕਾਲਜਸ ਦੇ ਵਿੱਚ, ਉੱਚੇ ਚੰਗੇ ਕਾਲਜਸ ਦੇ ਵਿੱਚ Graduation ਕਿਸੇ ਵੀ ਕੋਰਸ ਦੇ ਨਾਲ B S C, B B A, B C A, B Com ਦੇ ਨਾਲ ਕਰਵਾਈ ਜਾਂਦੀ ਹੈ। ਇਸ ਦੇ ਨਾਲ ਹੀ ਬੱਚਿਆਂ ਨੂੰ ਕੀ ਹੈ ਕੰਪੀਟੀਟਿਵਸ ਦੇ ਲਈ ਤਿਆਰ ਕੀਤਾ ਜਾਂਦਾ ਹੈ। ਹਾਂਜੀ, Anhad Foundation ਵੱਲੋਂ ਹਰ ਸਾਲ ਇੱਕ ਉਪਰਾਲਾ ਕੀਤਾ ਜਾਂਦਾ ਹੈ ਕਿ Punjab ਦੇ ਬੱਚਿਆਂ ਨੂੰ Punjab ਦੇ ਚੰਗੇ ਅਹੁਦਿਆਂ ਤੇ ਜਾਂ ਸੈਂਟਰ ਲੈਵਲ ਤੇ ਚੰਗੇ ਅਹੁਦਿਆਂ ਤੇ ਤਿਆਰ ਕੀਤਾ ਜਾਏ, ਜਿਹਦੇ ਵਿੱਚ I A S, I P S, P C S, ਪਟਵਾਰੀ, ਕਾਨੂੰਗੋ, Punjab Police, railway, banking, clerical department, ਸਾਰੇ ਡਿਪਾਰਟਮੈਂਟਸ ਦੇ ਪੇਪਰਸ ਦੀ ਤਿਆਰੀ ਕਰਵਾਈ ਜਾਂਦੀ ਹੈ। ਬੱਚੇ ਨੂੰ ਨਾਲ ਨਾਲ ਕੀ ਹੈ Hostel ਸੁਵਿਧਾ ਦਿੱਤੀ ਜਾਂਦੀ ਹੈ, ਨਾਲ ਨਾਲ ਬੱਚੇ ਦੀ ਕਾਲਜ ਦੀ ਪੜ੍ਹਾਈ ਕਰਵਾਈ ਜਾਂਦੀ ਹੈ ਤੇ ਨਾਲ ਦੇ ਨਾਲ ਹੀ ਬੱਚੇ ਨੂੰ ਸਾਰੀ ਕੰਪੀਟੀਟਿਵ ਦੀ ਤਿਆਰੀ ਕਰਵਾਈ ਜਾਂਦੀ ਹੈ। ਤਾਂ ਸਾਰੀਆਂ ਚੀਜ਼ਾਂ ਇੱਕ ਜਗ੍ਹਾ ਇਕੱਠੀਆਂ ਕੀਤੀਆਂ ਗਈਆਂ। ਜਿਵੇਂ ਕਿ ਅਸੀਂ ਅੱਜ ਦੇਖਦੇ ਹਾਂ ਕਿ ਅੱਜ ਦੇ ਸਮਾਜ ਦੀ ਇਹ ਬੜੀ ਲੋੜ ਹੈ ਕਿ ਸਾਡੇ ਬੱਚਿਆਂ ਨੂੰ ਜਾਗਰੂਕ ਹੋਵੇ ਹੋਣ, ਸਾਡੇ ਬੱਚਿਆਂ ਨੂੰ ਇਹ ਪਤਾ ਹੋਵੇ ਕਿ ਉਹ ਆਪਣੇ ਕਰੀਅਰ ਦੇ ਵਿੱਚ ਆਪਣੇ ਮੁਕਾਮ ਦੇ, ਆਪਣੀਆਂ ਮੰਜ਼ਿਲਾਂ ਤੇ ਕਿਵੇਂ ਪਹੁੰਚ ਸਕਦੇ ਨੇ। ਬਟ ਸਭ ਤੋਂ ਵੱਡੀ ਪ੍ਰੋਬਲਮ ਕੀ ਆਉਂਦੀ ਹੈ ਕਿ ਲੈਕ ਆਫ ਅਵੇਅਰਨੈਸ, ਨੌਲੇਜ ਦੀ ਘਾਟ ਹੋਣ ਕਰਕੇ ਉਹ ਕੀ ਹੈ ਤਿੰਨ ਸਾਲ, ਚਾਰ ਸਾਲ ਆਪਣੀ ਡਿਗਰੀ ਤਾਂ ਕਰਦੇ ਨੇ, ਲੇਕਿਨ ਉਹਨਾਂ ਨੂੰ ਚੰਗੀ ਨੌਲੇਜ, ਚੰਗੀ ਅਹੁਦੇ ਲਈ ਗਾਈਡੈਂਸ ਨਹੀਂ ਮਿਲ ਪਾਉਂਦੀ ਐਂਡ ਤਿੰਨ ਜਾਂ ਚਾਰ ਸਾਲ ਬਾਅਦ ਸੋਚਦੇ ਨੇ ਕਿ ਹੁਣ ਅਸੀਂ ਕਿਸੇ ਸਰਕਾਰੀ ਨੌਕਰੀ ਦੀ ਤਿਆਰੀ ਕਰ ਲਈਏ, ਕਿਸੇ ਪੇਪਰ ਦੀ ਤਿਆਰੀ ਕਰ ਲਈਏ। ਸੋ Anhad Foundation ਇਹ ਬੜੇ ਸ਼ੁਰੂ ਤੋਂ ਉਪਰਾਲਾ ਕਰਦਾ ਹੈ ਕਿ ਜਿਵੇਂ ਹੀ ਬੱਚਾ ਪਲੱਸ ਟੂ ਕੰਪਲੀਟ ਕਰਦਾ ਹੈ, ਆਪਾਂ ਉਹਨੂੰ ਨਾਲ ਨਾਲ ਜਿੱਥੇ Graduation ਕਰਵਾਉਣੀ ਹੈ, ਜਿੱਥੇ ਉਹਨੂੰ Hostel Facility ਆਪਣੇ ਅੰਡਰ ਸੇਫਟੀ ਸਿਕਿਉਰਿਟੀ ਦੇ ਨਾਲ ਰੱਖ ਕੇ, ਚਾਹੇ ਉਹ ਲੜਕੀਆਂ ਨੇ ਚਾਹੇ ਉਹ ਲੜਕੇ ਨੇ, ਤਾਂ ਆਪਣੇ ਅੰਡਰ ਰੱਖ ਕੇ ਉਹਨੂੰ ਤਿਆਰ ਕੀਤਾ ਜਾਏ। ਇਸ ਦੇ ਨਾਲ ਹੀ ਬੱਚਿਆਂ ਨੂੰ ਕੀ ਹੈ ਕੰਪੀਟੀਟਿਵ ਲਈ ਤਿਆਰ ਕੀਤਾ ਜਾਏ। ਇੱਕ ਡੇ ਦਾ ਰੂਟੀਨ ਬਣਿਆ ਹੁੰਦਾ, ਸਵੇਰੇ ਨਿਤਨੇਮ ਤੇ ਫਿਜ਼ੀਕਲ ਦੀਆਂ ਕਲਾਸਿਸ ਤੋਂ ਬਾਅਦ ਬੱਚਿਆਂ ਦੀ ਕਾਲਜ ਦੀਆਂ ਕਲਾਸਿਸ ਹੁੰਦੀਆਂ ਨੇ। ਕਾਲਜ ਦੀ ਪੜ੍ਹਾਈ ਤੋਂ ਬਾਅਦ ਦੁਪਹਿਰ ਦੇ ਖਾਣੇ ਤੋਂ ਬਾਅਦ ਸ਼ਾਮ ਨੂੰ ਦੁਪਹਿਰ ਤੋਂ ਲੈ ਕੇ ਸ਼ਾਮ ਤੱਕ ਲਗਭਗ ਬੱਚਿਆਂ ਦੀਆਂ I A S, P C S, I F S ਦੀਆਂ ਕਲਾਸਿਸ ਹੁੰਦੀਆਂ ਨੇ। ਸੋ ਓਵਰਆਲ ਸਾਰੇ U P S C, S S C ਜਾਂ ਸਟੇਟ ਗਵਰਨਮੈਂਟ ਦੀਆਂ ਜਿੰਨੀਆਂ ਵੀ ਡਿਪਾਰਟਮੈਂਟਸ ਨੇ ਤੇ ਵੈਕੈਂਸੀਜ਼ ਨੇ, ਉਹਨਾਂ ਸਾਰਿਆਂ ਬਾਰੇ ਤਿਆਰ ਕੀਤਾ ਜਾਂਦਾ ਹੈ। ਨਾਲ ਨਾਲ ਸਕਰੀਨ ਤੇ ਸਾਰੀਆਂ ਵੈਕੈਂਸੀਜ਼ ਦੇ ਬਾਰੇ ਜਾਣਕਾਰੀ ਵੀ ਆ ਰਹੀ ਹੈ। ਤੋਂ ਸਾਡੀਆਂ ਐਡਮਿਸ਼ਨਸ ਸਟਾਰਟ ਹੋ ਚੁੱਕੀਆਂ ਨੇ Anhad Foundation Mohali ਵਿਖੇ ਤੇ ਸਭ ਤੋਂ ਵੱਡੀ ਗੱਲ ਹੈ ਕਿ ਬੜੇ ਵਾਜਿਬ ਰੇਟਾਂ ਤੇ ਬਹੁਤ ਹੀ ਘੱਟ ਫੀਸ ਸਟਰਕਚਰ ਦੇ ਉੱਤੇ ਅਸੀਂ ਇਸ ਸਾਰੇ ਪ੍ਰੋਗਰਾਮ ਨੂੰ ਉਲੀਕ ਰਹੇ ਹਾਂ। ਇਸ ਦੇ ਨਾਲ ਹੀ ਕੀ ਹੈ ਇੱਕ ਲਿਖਤੀ ਪੇਪਰ ਵੀ ਲਿਆ ਜਾਏਗਾ। ਜਿਹੜੇ ਬੱਚੇ ਕੀ ਹੈ ਫਾਈਨੈਂਸ਼ੀਅਲੀ ਵੀਕ ਨੇ, ਉਹਨਾਂ ਬੱਚਿਆਂ ਨੂੰ ਕੀ ਹੈ, ਲਿਖਤੀ ਪੇਪਰ ਦੇ ਥਰੂ ਸਕਾਲਰਸ਼ਿਪ ਪ੍ਰੋਵਾਈਡ ਕੀਤੀ ਜਾਏਗੀ। ਸੋ ਰਜਿਸਟ੍ਰੇਸ਼ਨਸ ਸਟਾਰਟ ਹੋ ਚੁੱਕੀਆਂ ਨੇ, ਫਾਰਮ ਫਿਲਿੰਗ ਸਟਾਰਟ ਹੋ ਚੁੱਕੀਆਂ ਨੇ, ਸਾਡੇ ਨੰਬਰ ਸਕਰੀਨ ਤੇ ਡਿਸਪਲੇ ਹੋ ਰਹੇ ਨੇ। ਵੱਧ ਤੋਂ ਵੱਧ ਕਾਲ ਕਰੋ, ਮੈਸੇਜ ਕਰੋ, ਸੋ that ਅਸੀਂ ਤੁਹਾਨੂੰ ਵੱਧ ਤੋਂ ਵੱਧ ਗਾਈਡ ਕਰ ਸਕੀਏ, ਵੱਧ ਤੋਂ ਵੱਧ ਤੁਹਾਨੂੰ ਅੱਗੇ ਲੈ ਕੇ ਜਾ ਸਕੀਏ। ਐਂਡ ਸਭ ਤੋਂ ਜ਼ਰੂਰੀ ਗੱਲ ਹੈਗੀ ਹੈ ਕਿ ਸਮਝ ਇਸ ਵੇਲੇ ਹੋਣਾ ਬਹੁਤ ਜ਼ਰੂਰੀ ਹੈ ਕਿ ਸਾਡਾ ਬੱਚਾ ਜਿੱਥੇ ਗ੍ਰੈਜੂਏਸ਼ਨ ਕਰੇਗਾ, ਉਹਦੇ ਨਾਲ ਨਾਲ ਅਗਰ ਉਹਨੂੰ ਕੰਪੀਟੀਟਿਵ ਦੀ ਤਿਆਰੀ ਮਿਲ ਰਹੀ ਹੈ, ਅਗਰ ਨਾਲ ਨਾਲ ਉਹਨੂੰ ਸੇਫਟੀ ਸਿਕਿਉਰਿਟੀ ਮਿਲ ਰਹੀ ਹੈ, ਅਗਰ ਨਾਲ ਨਾਲ ਉਹ ਹੋਸਟਲ ਦੇ ਵਿੱਚ ਸੇਫ ਸਿਕਿਉਰ ਹੈ, ਕੋਈ ਮਾਹੌਲ ਇਦਾਂ ਦਾ ਨਹੀਂ ਹੈ, ਚੰਗਾ ਗੁਰਮਤ ਮਾਹੌਲ, ਚੰਗਾ ਮਾਹੌਲ ਉਹਨੂੰ ਮਿਲ ਰਿਹਾ, ਤਾਂ ਇਸ ਤੋਂ ਵੱਡੀ ਗੱਲ ਕੋਈ ਹੋ ਨਹੀਂ ਸਕਦੀ। ਤੇ Anhad Foundation ਤੁਹਾਡੇ ਸਾਰਿਆਂ ਦੇ ਲਈ ਇਸ ਗੱਲ ਲਈ ਫਿਕਰਮੰਦ ਵੀ ਹੈ ਤੇ ਇਸ ਗੱਲ ਦੇ ਲਈ ਭਰੋਸਾ ਵੀ ਦਿਵਾਉਂਦਾ ਹੈ ਕਿ ਬੱਚਿਆਂ ਨੂੰ ਅਸੀਂ ਫਾਊਂਡੇਸ਼ਨ ਤੋਂ ਤਿਆਰ ਕਰੀਏ, ਚੰਗੇ ਅਹੁਦਿਆਂ ਲਈ ਤਿਆਰ ਕਰੀਏ, ਵੈਰੀ ਬੇਸਿਕ ਤੋਂ ਤਿਆਰ ਕਰੀਏ, ਸੋ that ਕਿ ਕੋਈ ਛੇ ਮਹੀਨੇ ਸਾਲ ਲਗਾ ਕੇ ਬੱਚਾ ਪਲੱਸ ਟੂ ਦੇ ਲੈਵਲ ਪਹਿਲਾਂ ਕਲੀਅਰ ਕਰ ਸਕੇ, ਅਦਰਵਾਈਜ਼ ਤੀਜੇ ਸਾਲ ਤੱਕ ਉਹ ਤਿਆਰ ਹੋ ਜਾਵੇ ਆਰਮੀ ਦੇ ਲਈ, ਪੁਲਿਸ ਦੇ ਲਈ, ਆਈਏਐਸ ਦੇ ਲਈ, ਆਈਪੀਐਸ ਦੇ ਲਈ ਜਾਂ ਚੰਗੇ ਅਹੁਦਿਆਂ ਦੇ ਲਈ। ਐਂਡ ਮੈਂ ਚਾਹੁੰਦਾ ਵੀ ਤੁਸੀਂ ਵੱਧ ਤੋਂ ਵੱਧ ਕੁਐਰੀਜ਼ ਕਰੋ, ਮੈਸੇਜ ਕਰੋ, ਕਾਲ ਕਰੋ, ਪੁੱਛੋ, ਕਿਸੇ ਵੀ ਤਰ੍ਹਾਂ ਦੇ ਡਾਊਟਸ ਨੇ ਪੁੱਛੋ, ਸਾਡੇ ਨੰਬਰ ਸਕਰੀਨ ਤੇ ਡਿਸਪਲੇ ਹੋ ਰਹੇ ਨੇ। ਸੋ ਵੱਧ ਤੋਂ ਵੱਧ ਕਾਲ ਕਰੋ ਸੋ that ਅਸੀਂ ਬੱਚੇ ਦੇ ਚੰਗੇ ਭਵਿੱਖ ਦੀ ਸਿਰਜਣਾ ਕਰ ਸਕੀਏ। ਧੰਨਵਾਦ।